ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੱਗ ਦੇ ਵਿੱਚ ਸੀਣ ਲਗਾਉਣ ਬਾਰੇ ਦੱਸਣ ਲੱਗੀ ਹਾਂ। ਕਈ ਵਾਰੀ ਆਪਣੇ ਕੋਲ ਵੀ ਕਢਾਈ ਵਾਲੀ ਮਸ਼ੀਨ ਨਹੀਂ ਹੁੰਦੀ ਹੈਗੀ, ਆਪਣੇ ਕੋਲ ਸਿੰਪਲ ਮਸ਼ੀਨ ਹੁੰਦੀ ਹੈ ਕੋਈ ਵੀ, ਚਾਹੇ ਹੁਣ ਮੇਰੇ ਕੋਲ ਜਿਵੇਂ ਅੰਬਰੇਲਾ, ਤੁਹਾਡੇ ਕੋਲ ਚਾਹੇ ਸਿੰਪਲ ਸਿਲਾਈ ਮਸ਼ੀਨ ਹੈ, ਉਹਦੇ ਨਾਲ ਵੀ ਆਪਾਂ ਪੱਗ ਦੇ ਵਿੱਚ ਸੀਣ ਲਗਾ ਸਕਦੇ ਹਾਂ ਜੀ। ਅਤੇ ਆਪਾਂ ਮੈਚਿੰਗ ਰੀਲ ਸੇਮ ਲੈਣੀ ਹੈ ਅਤੇ ਆਪਾਂ ਨੇ ਇੰਨਾ ਕੁ ਕੱਪੜਾ ਲੈਣਾ, ਬਿਲਕੁਲ ਕਿਨਾਰੀ ਕਿਨਾਰੀ ਦਾ ਹੀ ਬਸ, ਅਤੇ ਉਨਾ ਕੁ ਹੀ ਆਪਾਂ ਨੇ ਉੱਪਰਲਾ ਕੱਪੜਾ ਲੈਣਾ ਹੈ ਜੀ। ਅਤੇ ਆਪਾਂ ਨੇ ਬਹੁਤ ਹੀ ਸਲੋ ਇਹ ਮਸ਼ੀਨ ਚਲਾਉਣੀ ਹੈ ਤਾਂ ਕਿ ਆਪਣਾ ਕੱਪੜਾ ਕਿਤੇ ਉਹ ਛੁੱਟੇ ਨਾ, ਕਿਉਂਕਿ ਆਪਾਂ ਨੇ ਜੀਨ ਇਹ ਕੰਨੀ ਹੁੰਦੀ ਹੈ ਅੱਧੇ ਇੰਚ ਦੀ, ਹੈ ਨਾ, ਅੱਧੇ ਇੰਚ ਤੋਂ ਥੋੜ੍ਹੀ ਘੱਟ ਹੀ ਹੁੰਦੀ ਹੋਊਗੀ। ਫਿਰ ਨਾ ਤੁਸੀਂ ਵੀ ਜ਼ਿਆਦਾ ਨਹੀਂ ਵੀ ਜਿਵੇਂ ਇੱਧਰ ਐਵੇਂ ਆਪਾਂ ਨੇ ਰੱਖ ਲਿਆ, ਤੁਸੀਂ ਨਾ ਬਿਲਕੁਲ ਕਿਨਾਰੇ 'ਤੇ, ਆ ਦੇਖੋ ਜੀ, ਜਿਵੇਂ ਬਿਲਕੁਲ ਕਿਨਾਰੇ 'ਤੇ ਇਹਦੇ ਸਿਲਾਈ ਲਗਾਉਣੀ ਆ। ਆਪਾਂ ਨੇ ਇਹ ਵੀ ਖਿਆਲ ਰੱਖਣਾ ਇਹਦੇ ਵਿੱਚ ਵੀ ਆਪਾਂ ਇਹ ਵਾਲੀ ਸਿਲਾਈ ਜਿਹੜੇ ਉੱਪਰ ਹੈ ਕੱਪੜਾ, ਆਪਾਂ ਨੇ ਉਹਦਾ ਹੀ ਕਿਨਾਰਾ ਨਹੀਂ ਦੇਖਣਾ ਹੈਗਾ, ਆਪਾਂ ਨੇ ਹੇਠਲਾ ਜਿਹੜਾ ਕੱਪੜਾ ਹੈ ਉਹਦਾ ਵੀ ਕਿਨਾਰੇ ਦਾ ਧਿਆਨ ਰੱਖਣਾ ਹੈ ਵੀ ਉਹ ਵੀ ਫਿਰ ਬਰਾਬਰ ਹੀ ਰਹੇ। ਐ ਨਹੀਂ ਹੈਗਾ ਵੀ ਜਿਵੇਂ ਆਹ ਇੱਧਰ ਹੋ ਜਾਵੇ, ਆਪਾਂ ਨੇ ਇਹਦਾ ਕਿਨਾਰਾ ਹੈ ਜਿਹੜਾ ਇਹ ਵਾਲੇ ਇੱਧਰਲੇ ਕੱਪੜੇ ਦਾ ਉਹਦਾ ਆਪਾਂ ਧਿਆਨ ਰੱਖੀਏ, ਹੇਠਲੇ ਦਾ ਨਾ ਰੱਖੀਏ, ਇਹ ਬਿਲਕੁਲ ਬਰਾਬਰ ਹੀ ਹੋਣਾ ਚਾਹੀਦਾ ਜੀ। ਸੋਰੀ, ਧਾਗਾ ਟੁੱਟ ਗਿਆ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਆਹ ਦੇਖੋ ਜੀ, ਅਤੇ ਆਪਣਾ ਕੱਪੜਾ ਵਿੱਚੋਂ ਛੂਟੇ ਨਾ। ਜੇ ਛੂਟ ਗਿਆ ਤੁਸੀਂ ਉੱਥੇ ਦੁਬਾਰਾ ਸਿਲਾਈ ਲਗਾਉਣੀ ਥੋੜ੍ਹੀ ਮੁਸ਼ਕਿਲ ਹੁੰਦੀ ਹੈ। ਤੁਸੀਂ ਨਾਲ ਦੀ ਨਾਲ ਨਾ ਚੈੱਕ ਕਰ ਲਿਆ ਕਰੋ ਬਸ ਪਿੱਛੇ ਪਿੱਛੇ ਵੀ ਆਪਣਾ ਕੱਪੜਾ ਛੂਟਿਆ ਤਾਂ ਨਹੀਂ। ਜੇ ਆਪਣਾ ਕੱਪੜਾ ਥੋੜ੍ਹਾ ਜਿਹਾ ਵੀ ਛੂਟ ਗਿਆ ਨਾ, ਆਪਾਂ ਨੇ ਸਿਲਾਈ ਉਧੇੜ ਕੇ ਫਿਰ ਆਪਾਂ ਨੇ ਸਿਲਾਈ ਲਗਾਉਣੀ ਹੈ ਜੀ। ਐ ਨਹੀਂ ਜੇ ਆਪਾਂ ਉੱਥੇ ਹੀ ਸਿਲਾਈ ਲਗਾਈ, ਜਿਵੇਂ ਕਈ ਵਾਰੀ ਕੱਪੜਾ ਉਹ ਸਿਲਾਈ ਵਾਲਾ ਸਿਲਾਈ 'ਤੇ ਨਹੀਂ ਵੀ ਆਉਂਦਾ ਹੈਗਾ, ਉੱਥੇ ਉਹ ਫਿਰ ਫਿਨਿਸ਼ਿੰਗ ਨਹੀਂ ਆਉਣੀ ਹੈਗੀ। ਤੁਸੀਂ ਐਵੇਂ ਜੇ ਫਿਨਿਸ਼ਿੰਗ ਲਿਆਉਣੀ ਹੈ ਤਾਂ ਫਿਰ ਤੁਸੀਂ ਜੇ ਕੱਪੜਾ ਛੂਟ ਵੀ ਜਾਵੇ ਨਾ, ਵਿੱਚ ਵਿੱਚ ਆਪਾਂ ਨੇ ਚੈੱਕ ਵੀ ਕਰਦੇ ਰਹਿਣਾ। ਜੇ ਥੋੜ੍ਹਾ ਜਿਹਾ ਵੀ ਕੱਪੜਾ ਆਪਣਾ ਛੁੱਟ ਗਿਆ ਤਾਂ ਆਪਾਂ ਨੇ ਨਾ ਸਿਲਾਈ ਉਧੇੜ ਕੇ ਉਨੀ ਕੁ ਹੀ ਆਪਣੇ ਬੈਕ ਆਪਾਂ ਨੇ ਸਿਲਾਈ ਲਗਾਉਣੀ ਆ। ਅਤੇ ਇਹਦੇ ਵਿੱਚ ਆਪਾਂ ਨੇ ਨਾ ਇੱਕ ਧਿਆਨ ਹੋਰ ਰੱਖਣਾ ਹੁੰਦਾ ਜਦ ਆਪਾਂ ਪੱਗ ਦੀ ਸਿਲਾਈ ਲਗਾਉਂਦੇ ਨਾ, ਜਿਵੇਂ ਕਿ ਇਹ ਟਿੱਕ ਮਾਰਕ ਹੁੰਦਾ ਹੈ ਕਈ ਵਾਰੀ ਕੱਪੜੇ ਦੇ ਵਿੱਚ, ਜਾਂ ਫਿਰ ਕੱਪੜੇ ਦਾ ਨਾਮ ਲਿਖਿਆ ਹੁੰਦਾ ਉਹਦੇ 'ਤੇ, ਜਿਵੇਂ ਫੁੱਲ ਵੈਲ ਨਾਂ ਦੀ ਹੁੰਦੀ ਆ, ਕਈ ਰੂਬੀ ਆ, ਉਹ ਨਾ ਸਟੈਂਪ ਲੱਗੀ ਹੁੰਦੀ ਹੈ ਕੱਪੜੇ 'ਤੇ। ਅਤੇ ਨਾ ਤੁਸੀਂ ਚੈੱਕ ਕਰਕੇ ਕੱਪੜਾ ਹੈ ਨਾ ਸਿਲਾਈ ਲਗਾਉਣੀ ਹੈ। ਜਿਹੜਾ ਆਪਾਂ ਨੇ ਸੈਂਟਰ ਇਹ ਪੱਗ ਦੀ ਸਿਲਾਈ ਵਾਲਾ ਕੱਪੜਾ ਹੈ, ਇਹ ਕੋਈ ਵੀ ਇਹਦੇ 'ਤੇ ਸਟੈਂਪ ਨਾ ਹੋਵੇ ਅਤੇ ਇਵੇਂ ਦਾ ਕੋਈ ਵੀ ਟਿੱਕ ਨਾ ਹੋਵੇ। ਮੈਂ ਚੈੱਕ ਕੀਤਾ ਸੀਗਾ, ਮੈਨੂੰ ਨਜ਼ਰ ਤਾਂ ਆਇਆ ਨਹੀਂ, ਹੁਣ ਮੈਂ ਸਿਲਾਈ ਲਾਉਣ ਲੱਗੀ ਹਾਂ ਅਤੇ ਹੁਣ ਆ ਗਿਆ। ਸ਼ਾਇਦ ਆ ਇੱਕ ਪਾਸੇ ਸੀਗਾ ਤਾਂ ਕਰਕੇ ਇਹ ਦਿਖਾਈ ਨਹੀਂ ਦਿੱਤਾ। ਤੁਸੀਂ ਨਾ ਐਵੇਂ ਦਾ ਕੱਪੜਾ ਇਹ ਬਾਹਰਲੀ ਸਾਈਡ ਕੱਢ ਦਿਆ ਕਰੋ, ਜਿਵੇਂ ਵੀ ਕੁਛ ਵੀ ਲੱਗਿਆ ਵਾ ਹੋਵੇ, ਕਿਉਂਕਿ ਇਹ ਮਿਟਦੇ ਨਹੀਂ ਹੁੰਦੇ ਹੈਗੇ। ਅਤੇ ਜਿਹੜਾ ਆਪਣੀ ਪੱਗ ਦਾ ਆਪਾਂ ਲੜ ਹੁੰਦਾ ਹੈ ਨਾ, ਜਦ ਆਪਾਂ ਪੂਣੀ ਕਰਦੇ ਹਾਂ ਲੜ, ਇੱਕ ਲੜ ਦੇ ਵਿੱਚ ਇਹ ਸਿਲਾਈ ਨਜ਼ਰ ਆਊਗੀ ਉਹ ਆਊਗੀ, ਕਿਉਂਕਿ ਇਹ ਤਾਂ ਕਰਕੇ ਨਾ ਇਹ ਟਿੱਕੇ ਟੁੱਕੇ ਜਿਹੇ ਫਿਰ ਚੰਗੇ ਨਹੀਂ ਲੱਗਦੇ ਹੈਗੇ। ਅਤੇ ਇਹ 'ਤੇ ਆ ਗਿਆ ਜੀ। ਚਲੋ ਇਹ ਥੋੜ੍ਹਾ ਹੀ ਆ, ਆਪਾਂ ਕੋਸ਼ਿਸ਼ ਕਰਾਂਗੇ ਵੀ ਇਹ ਰੱਬ ਹੋ ਜੇ, ਪਰ ਤੁਸੀਂ ਇਹ ਗੱਲ ਦਾ ਧਿਆਨ ਰੱਖਣਾ ਹੈ ਜੀ। ਅਤੇ ਤੁਸੀਂ ਇਹ ਬਹੁਤ ਹੀ ਆਰਾਮ ਨਾਲ, ਤੁਸੀਂ ਬਸ ਥੋੜ੍ਹਾ ਥੋੜ੍ਹਾ ਹੀ, ਐ ਨਹੀਂ ਹੈਗਾ ਵੀ ਆਪਾਂ ਨੇ ਇਹ ਜ਼ਿਆਦਾ ਕੱਪੜਾ ਲੈ ਲੈਣਾ ਵੀ ਇੱਕ ਗਿੱਠ ਦਾ ਲੈ ਲੈਣਾ, ਤੁਸੀਂ ਬਸ 4-4 ਉਂਗਲ ਜਿਹਾ ਹੀ ਕੱਪੜਾ ਲੈਣਾ ਇਹ। ਅਤੇ ਬਿਲਕੁਲ ਕਿਨਾਰੇ ਕਿਨਾਰੇ 'ਤੇ ਸਿਲਾਈ ਲਗਾਉਣੀ ਹੈ ਜੀ। ਅਤੇ ਜਿੰਨੀ ਕੁ ਆਪਾਂ ਨੇ ਸਿਲਾਈ ਲਗਾਈ ਹੈ ਉਨਾ ਕੁ ਹੀ ਆਪਾਂ ਨੇ ਚੈੱਕ ਕਰਨਾ ਵੀ ਠੀਕ ਹੈ। ਅਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਤੇ ਇਵੇਂ ਆਪਾਂ ਘਰੇ ਹੀ ਪੱਗ ਦੇ ਵਿੱਚ ਸਿਲਾਈ ਲਗਾ ਸਕਦੇ ਹਾਂ ਆਪਾਂ ਆਪਣੀ ਮਸ਼ੀਨ ਦੇ ਨਾਲ ਹੀ। ਅਤੇ ਮੈਂ ਤਾਂ ਆਪਣੀਆਂ ਸਾਰੀਆਂ ਘਰ ਦੀਆਂ ਪੱਗਾਂ ਦੇ ਵਿੱਚ ਐਂ ਹੀ ਸਿਲਾਈ ਲਗਾਉਂਦੀ ਹੁੰਦੀ ਹਾਂ। ਅਤੇ ਐ ਨਹੀਂ ਹੈਗਾ ਵੀ ਇਹ ਸਿਲਾਈ ਆਪਣੀ ਠੀਕ ਨਹੀਂ ਹੈਗੀ ਜਾਂ ਆਪਣੀ ਉਧੜ ਜੂਗੀ, ਇਵੇਂ ਦੀ ਕੋਈ ਉਹ ਨਹੀਂ ਹੈਗੀ। ਆਹ ਦੇਖੋ ਜੀ, ਅਤੇ ਤੁਸੀਂ ਆਹ ਦੇਖੋ ਨੇੜੇ ਤੋਂ, ਇਹ ਕਿੰਨੀ ਜ਼ਿਆਦਾ ਕਿਨਾਰੀ 'ਤੇ ਬਰੀਕ ਸਿਲਾਈ ਹੈ, ਬਿਲਕੁਲ ਹੀ ਆਪਾਂ ਨੇ ਕਿਨਾਰੀ ਦੇ ਨਾਲ ਨਾਲ ਹੀ ਲਗਾਈ ਹੈ। ਇਹ ਦੋਵੇਂ ਸਾਈਡ ਤੋਂ ਹੀ ਐਵੇਂ ਹੋਊਗੀ। ਆਹ ਦੇਖੋ, ਸਾਰੀ ਪੱਗ ਐਵੇਂ ਹੀ ਹੋਊਗੀ ਆਪਣੇ, ਕਿਉਂਕਿ ਦੋਵੇਂ ਪਾਸੇ ਆਪਾਂ ਨੇ ਬਰਾਬਰ ਹੀ ਰੱਖਣੇ ਨੇ। ਅਤੇ ਵੀਡੀਓ ਚੰਗੀ ਲੱਗੀ ਹੋਵੇ ਇਹਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।